ਲੋ ਜੀ, ਆਪਾਂ ਅੱਜ ਫੇਰ ਠੁੱਕੇ ਖੜੇ ਹਾਂ ਇਹਨਾਂ ਦੇ ਘਰੇ, ਇੱਟਾਂ ਨੂੰ ਭੰਨੀ ਜਾਂਦੇ ਹਾਂ। ਅੱਜ ਮੇਰਾ ਦਿਲ ਤਾਂ ਨਹੀਂ ਕਰਦਾ ਪਿਆ ਸੀ, ਦਿਲ ਤਾਂ ਮੇਰਾ ਬੜਾ ਹਰਾਮ ਹੋਇਆ ਖੜ੍ਹਾ ਸੀ ਵੀ ਕੰਮ ਕਰਨ ਦਾ ਦਿਲ ਨਹੀਂ ਕਰਦਾ ਪਿਆ ਸੀ, ਪਰ ਕਰਾਂ ਤਾਂ ਕਰਾਂ ਕੀ, ਮੇਰੀ ਕਿਸ਼ਤ ਪੂਰੀ ਨਹੀਂ ਹੋਈ, ਕਿਸ਼ਤ ਵਿੱਚੋਂ ਪੂਰੇ ਪੈਸੇ ਹਾਲੇ ਘਟਦੇ ਸਨ, ਤਾਂ ਫਿਰ ਅੱਜ ਫਿਰ ਦਿਹਾੜੀ ਲਾਉਣੀ ਪਈ। ਦਿਲ ਤਾਂ ਮੇਰਾ ਬੜਾ ਹਰਾਮ ਹੋਇਆ ਖੜ੍ਹਾ ਈ, ਪਰ ਕੀ ਕਰਾਂ, ਮਾਲਕ ਸਿਰ 'ਤੇ ਖੜ੍ਹਾ ਈ ਅਤੇ ਸਿਰ 'ਤੇ ਖੜ੍ਹਾ ਈ ਤਾਂ ਦਵਾ ਦਵ ਕੰਮ ਲੱਗਾ ਖੜ੍ਹਾ ਈ। ਇਹ ਮੇਰਾ ਕੰਮ ਕਰਨ ਦਾ ਜਜ਼ਬਾ ਨਹੀਂ ਹੈ, ਇਹ ਮੈਨੂੰ ਅੰਦਰੋਂ ਗੁੱਸਾ ਆਇਆ ਖੜ੍ਹਾ ਵੀ ਉੱਤੇ ਖੜ੍ਹਾ ਈ, ਤਾਂ ਮੈਂ ਦਵਾ ਦਵ ਲੱਗਾ ਖੜ੍ਹਾ ਈ। ਚਲੋ, ਆਪਾਂ ਨੂੰ ਤਾਂ ਕੰਮ ਕਰਨਾ ਹੀ ਪੈਣਾ, ਨਾ ਕਰਾਂਗੇ ਤਾਂ ਕਿਸ਼ਤ ਕਿਵੇਂ ਭਰੇਵੇਗੀ? ਭਰਾਵਾ, ਕਿਸ਼ਤਾਂ 'ਤੇ ਕੋਈ ਸ਼ੈ ਨਾ ਲਵੇ। ਮੈਂ ਤਾਂ ਆਪ ਐਲ ਸੀ ਡੀ ਲੈ ਲਈ ਏ, ਉਹਦੀ ਕਿਸ਼ਤਾਂ ਭਰਦਾ ਵਾ ਨਹੀਂ ਅਤੇ ਪੂਰੀਆਂ ਕੋਈ ਨਹੀਂ ਹੁੰਦੀਆਂ, ਤਾਂ ਫਿਰ ਇੱਟਾਂ ਨਾਲ ਮੱਥਾ ਮਾਰਨਾ ਪੈਂਦਾ ਈ। ਐਂ ਲੋਕਾਂ ਦੇ ਘਰ ਘਰ ਜਾ ਕੇ ਹੈਂ, ਅਤੇ ਉੱਤੋਂ ਨਾਲੇ ਰੋਅਬ ਹੋਰ ਸਹਿਣਾ ਪੈਂਦਾ ਈ, ਨਾਲੇ ਕਰਨਾ ਪੈਂਦਾ ਈ ਕੰਮ, ਅਤੇ ਪੂਰੀਆਂ ਕਰਾ ਦਿੰਦੇ ਨੇ ਅਗਲੇ ਤਸੱਲੀਆਂ, ਸ਼ਾਮ ਨੂੰ ਨਹਾਵਣ ਜੋਗੇ ਕੋਈ ਨਹੀਂ ਛੱਡਦੇ। ਅਤੇ ਉਹ ਤੇਰੀ ਭੈਣ ਨੂੰ ਕਿ ਉਹ ਡੇਗ ਦੇਣਾ ਈ ਮੈਨੂੰ ਹੁਣੇ, ਗਿੱਟੇ ਮੇਰੇ ਛਿੱਲ ਛਿਲੀ ਜਾਣੇ ਆਏ। ਪਰ ਚਲੋ ਕੋਈ ਨਹੀਂ, ਮੈਨੂੰ ਹੁਣ ਫਿਰ ਗੁੱਸਾ ਚੜ੍ਹ ਗਿਆ, ਮੈਂ ਤੋੜ ਦੇਣੀਆਂ ਨੇ ਸਾਰੀਆਂ ਇੱਟਾਂ, ਤੋੜ ਫੋੜ ਕਰ ਦੇਣੀਆਂ ਨੇ। ਇਹਨਾਂ ਨੂੰ ਵੀ ਕੀ ਲੱਗੇ ਵੀ ਕੰਮ ਕੋਈ ਨਹੀਂ ਕਰਦਾ। ਇੱਕ ਤਾਂ ਮੇਰੇ ਨਾਲ ਵਾਲੇ ਵੀ ਛੁੱਟੀ ਕੋਈ ਨਹੀਂ ਕਰਦੇ ਪਏ, ਉਹ ਛੁੱਟੀ ਕਰ ਦੇਣ ਤਾਂ ਕੀ ਪਤਾ ਉਹਨਾਂ। ਉਹ ਤੇਰੀ ਮਾਂ ਨੂੰ ਤੇਰੀ ਨੂੰ, ਮੇਰੇ ਤਾਂ ਉਂਗਲ ਬਹੁਤ ਬਣੀਗੀ। ਇਹ ਨਾਲ ਦੇ ਜਿਹੜੇ ਮੇਰੇ ਉਹ ਠੁੱਕੇ ਖੜ੍ਹੇ ਨੇ ਦਵਾ ਦਵ ਕੰਮ ਕਰਨ ਨੂੰ, ਜੇ ਉਹ ਦੋ ਕੁ ਮਿੰਟ ਰੁਕਣ ਤਾਂ ਕੀ ਤਾਂ ਮੈਂ ਵੀ ਸਾਹ ਕੱਢ ਲਵਾਂ। ਇੱਕ ਤਾਂ ਇਹ ਵਿੱਚ ਅੜਾ ਖੜ੍ਹਾ, ਪਹਿਲਾਂ ਇਹਨੂੰ ਸੱਟਾਂ ਤੈਨੂੰ ਇਹ, ਚੱਲ ਤੂੰ।